ਤੋ ਇਸ ਤੋਂ ਵੱਡੀ ਸਤਿਕਾਰਯੋਗ ਸਾਥੀਓ, ਹਾਂ, ਉਹ ਬੋਲਦੇ ਬਹੁਤ ਘੱਟ ਸੀ। ਡਾਕਟਰ ਮਨਮੋਹਨ ਸਿੰਘ ਜੀ ਬੋਲਦੇ ਘੱਟ ਸੀ, ਕੰਮ ਜ਼ਿਆਦਾ ਕਰਦੇ ਹੈ। ਮੋਦੀ ਸਾਹਿਬ ਸਿਰਫ ਬੋਲਦੇ ਨੇ, ਕੰਮ ਨਹੀਂ ਕਰਦੇ। ਅੱਜ ਗਿਆਰਾਂ ਸਾਲ ਹੋ ਗਏ, ਮੇਰੇ ਪ੍ਰੈਸ ਦੇ ਸਾਥੀ ਬੈਠੇ ਨੇ, ਇਹਨਾਂ ਨੇ ਇਸ ਤੋਂ ਵੱਡਾ ਡੈਮੋਕ੍ਰੇਸੀ ਦਾ ਚੌਥਾ ਸਤੰਭ ਹੈ, ਜ਼ੋਰ ਲਾ ਲਿਆ, ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਅੱਜ ਤੱਕ। ਕਿਉਂ? ਉਹ ਬਹੁਤ ਵੱਡਾ ਹੰਕਾਰੀ ਹੈ। ਜੇ ਇਸ ਸਦੀ ਦੇ ਅੰਦਰ ਡਿਕਟੇਟਰ ਦੀ ਗੱਲ ਕਰੀਏ ਤਾਂ ਮੋਦੀ ਤੋਂ ਵੱਡਾ ਡਿਕਟੇਟਰ ਪੈਦਾ ਨਹੀਂ ਹੋਇਆ। ਇਹ ਦੋ ਬੰਦੇ ਅੱਜ ਹਿੰਦੁਸਤਾਨ ਤੇ ਰਾਜ ਕਰ ਰਹੇ ਨੇ। ਕਿਸ ਤਰੀਕੇ ਨਾਲ ਪੰਜਾਬ ਦੀ ਯੂਨੀਵਰਸਿਟੀਆਂ ਦੇ ਅੰਦਰ ਆਰਐਸਐਸ ਦੇ ਬੰਦੇ ਲਾ ਕੇ ਕਿਵੇਂ ਜਿਹੜੀ ਕਨਸਟੀਟਿਊਸ਼ਨਲ ਬੋਡੀ ਦਾ ਸਭ ਤੋਂ ਵੱਡੀ ਪੋਸਟ ਸਟੇਟ ਦੇ ਅੰਦਰ ਗਵਰਨਰ ਦੀ ਹੁੰਦੀ ਹੈ, ਉਸ ਨੂੰ ਵੀ ਪੋਲੀਟੀਕਲਾਈਜ਼ ਕਰਤਾ। ਜਿੰਨੇ ਬੰਦੇ ਨੇ ਸਾਰੇ ਉਹਨਾਂ ਨੇ ਲਿਆ ਕੇ ਆਰਐਸਐਸ ਤੋਂ ਸਾਰੇ ਰਾਜ ਭਵਨਾਂ ਦੇ ਅੰਦਰ ਬਿਠਾ ਦਿੱਤੇ ਨੇ। ਕਿ ਇਹ ਡੈਮੋਕ੍ਰੇਸੀ ਹੈ? ਕਿ ਮਹਾਤਮਾ ਗਾਂਧੀ ਨੇ ਆਪਣਾ ਬਲੀਦਾਨ ਐਸ ਕਰਕੇ ਦਿੱਤਾ ਸੀ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਇਸ ਤਰੀਕੇ ਨਾਲ ਆਜ਼ਾਦੀ ਦੀ ਸੁੱਖ ਦਾ ਸਾਹ ਲੈਣ ਵਾਲੇ ਲੋਕਾਂ ਨਾਲ ਅੱਜ ਏਡਾ ਵੱਡਾ ਧੱਕਾ ਹੋ ਰਿਹਾ ਹੈ? ਤਾਂ ਸਤਿਕਾਰਯੋਗ ਸਾਥੀਓ, ਗੱਲਾਂ ਬਹੁਤ ਨੇ। ਅੱਜ ਆਪਾਂ ਮੋਦੀ ਸਰਕਾਰ ਦੇ ਖਿਲਾਫ ਇਹ ਸੰਕੇਤਿਕ ਧਰਨਾ, ਕਿਉਂਕਿ ਪਾਰਟੀ ਹੈੱਡਕੁਆਟਰ ਤੋਂ ਇਹ ਸੰਦੇਸ਼ ਆਇਆ ਹੈ, ਲੇਕਿਨ ਇਹ ਨਾ ਸਮਝਿਓ ਇਹ ਕੇਵਲ ਧਰਨਾ ਸੰਕੇਤਿਕ ਧਰਨਾ ਹੈ, ਇਹ ਸ਼ੁਰੂਆਤ ਹੋਈ ਹੈ। ਔਰ ਜੋ ਵੀ ਕਾਂਗਰਸ ਪਾਰਟੀ ਇਸ ਅੰਦੋਲਨ ਨੂੰ ਅੱਗੇ ਲਿਜਾਣ ਵਾਸਤੇ ਰੂਪਰੇਖਾ ਕਹੂਗੀ, ਬਣਾਊਗੀ, ਅਸੀਂ ਸਾਰੇ ਉਸ ਤੇ ਦਰ ਬਰ ਦਰ ਤਿਆਰ ਹਾਂ। ਸਤਿਕਾਰਯੋਗ ਸਾਥੀਓ, ਬੀਜੇਪੀ ਧਰਨਾ ਦਿੰਦੀ ਹੈ, ਕਹਿੰਦੇ ਜੀ ਵੋਟ ਚੋਰੀ ਹੋ ਗਏ। ਤੇ ਜਦੋਂ ਇਹ ਗੱਲ ਰਾਹੁਲ ਗਾਂਧੀ ਜੀ ਕਹਿੰਦੇ ਨੇ ਪਾਰਲੀਮੈਂਟ ਦੇ ਅੰਦਰ, ਸਬੂਤ ਪੇਸ਼ ਕਰਦੇ ਨੇ, ਉਦੋਂ ਇਹ ਸਾਰਾ ਕੁਝ ਹੀ ਭੁੱਲ ਜਾਂਦੇ ਨੇ। ਇਹ ਕੇਵਲ ਔਰ ਕੇਵਲ ਆਪਣਾ ਘਰ ਭਰਨ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਉਹ ਲੋਕ, ਉਹ ਜਿਹੜੀ ਬਿੱਲੀ ਹੈ ਉਹ ਥੈਲੇ ਤੋਂ ਬਾਹਰ ਆ ਚੁੱਕੀ ਹੈ। ਸੋ ਅੱਜ ਦਾ ਜਿਹੜਾ ਏਜੰਡਾ ਸੀ ਕੇਵਲ ਔਰ ਕੇਵਲ ਇਸ ਮਨਰੇਗਾ ਕਾਨੂੰਨ, ਮਨਰੇਗਾ ਗਾਰੰਟੀ ਸੀ। ਇਹ ਕਾਨੂੰਨ ਪਾਰਲੀਮੈਂਟ ਦੇ ਅੰਦਰ ਸੰਸਦ ਮੈਂਬਰਾਂ ਨੇ ਪਾਸ ਕੀਤਾ ਸੀ ਵੀ ਸੌ ਦਿਨ ਦੀ ਗਾਰੰਟੀ ਹੋਵੇ, ਹਰ ਪਿੰਡ ਦੇ ਅੰਦਰ ਸੌ ਦਿਨ ਦਾ ਰੁਜ਼ਗਾਰ ਮਿਲਦਾ ਸੀ। ਲੇਕਿਨ ਪੰਜਾਬ ਦੇ ਅੰਦਰ ਤਾਂ ਮੇਰਾ ਖਿਆਲ ਹੈ ਕਾਫੀ ਸਰਪੰਚ ਬੈਠੇ ਨੇ ਇੱਥੇ, ਬਹੁਤ ਸਾਰੇ ਸਰਪੰਚ ਆਏ ਹੋਏ ਨੇ। ਆ ਕਟੇੜੇ ਦਾ ਵੀ ਸਰਪੰਚ ਖੜਾ ਹੈਗਾ। ਮਨਰੇਗਾ ਚੱਲ ਹੈ ਕਿ ਪੁੱਛ ਲਿਓ, ਮਨਰੇਗਾ ਚੱਲਦੀ ਹੈ ਕਿ ਨਹੀਂ ਸੁਖਦੇਵ ਸਿੰਘ? ਤੇ ਲੇਖ ਰਾਜੀ ਨੂੰ ਪੁੱਛ ਲਈਏ, ਰਮੇਸ਼ ਨੂੰ ਪੁੱਛ ਲਈਏ, ਉਹ ਸਾਡੇ ਪਿੰਡ ਦਾ ਮੇਜਰ ਬੈਠਾ ਸਰਪੰਚ, ਚੱਲਦੀ ਹੈ ਕਿ ਨਹੀਂ ਮਨਰੇਗਾ? ਕਿੰਨੇ ਦਿਨਾਂ ਤੋਂ ਬੰਦ ਹੈ?
ਛੇ ਮਹੀਨਿਆਂ ਤੋਂ ਪੰਜਾਬ 'ਚ ਪਹਿਲਾਂ ਹੀ ਬੰਦ ਹੈ। ਤਾਂ ਸਤਿਕਾਰਯੋਗ ਸਾਥੀਓ, ਇਹ ਕਿਸ ਤਰੀਕੇ ਦੇ ਨਾਲ ਇਸ ਦੇਸ਼ ਨੂੰ ਚਲਾਉਣਾ ਚਾਹੁੰਦੇ ਨੇ, ਕਿਸ ਤਰੀਕੇ ਨਾਲ? ਕਿਉਂਕਿ ਹੁਣ ਮ- ਮੋਦੀ ਸਾਹਿਬ ਦਾ ਇੱਕੋ ਹੀ ਏਜੰਡਾ ਹੈ ਤੇ ਬਾਰ-ਬਾਰ ਬੀਜੇਪੀ ਵਾਲੇ ਰੂਪ ਬਦਲ ਬਦਲ ਕੇ ਸਾਡੇ ਜ਼ਿਲ੍ਹੇ ਦੇ ਵੀ ਲੀਡਰ, ਜਿਨ੍ਹਾਂ ਨੇ ਪੰਜਾਹ ਸਾਲ ਤੱਕ ਇੱਥੇ ਕਾਂਗਰਸ ਪਾਰਟੀ ਦੇ ਰਾਜ ਦੇ ਅੰਦਰ ਪਦ ਨਿਵਾਜੇ, ਅੱਜ ਉਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ। ਕਿਉਂ? ਇਸ ਕਰਕੇ ਵੀ ਸਾਨੂੰ ਕੋਈ ਨਾ ਕੋਈ ਪਦ ਮਿਲ ਜਾਵੇ। ਲੇਕਿਨ ਕਦੇ ਉਹਨਾਂ ਨੇ ਪੰਜਾਬ ਦੇ ਬਾਰੇ ਨਹੀਂ ਸੋਚਿਆ, ਕਦੇ ਇਸ ਇਲਾਕੇ ਬਾਰੇ ਨਹੀਂ ਸੋਚਿਆ। ਅੱਜ ਆ ਸਾਡਾ ਡੀਸੀਸੀ ਦਾ ਪ੍ਰੈਜ਼ੀਡੈਂਟ ਹਰਪ੍ਰੀਤ ਸਿੰਘ ਤੁਹਾਡੇ ਵਿੱਚ ਬੈਠਾ ਹੈ ਧਰਨੇ ਦੇ ਅੰਦਰ। ਉਹ ਜ਼ਿਲ੍ਹੇ ਦੇ ਔਰ ਪੀਸੀਸੀ ਦੇ ਪ੍ਰਧਾਨ ਰਹੇ ਚਾਰ ਸਾਲ ਤੱਕ, ਕਦੇ ਇੱਕ ਧਰਨਾ ਦੇਣ ਵਾਸਤੇ ਇੱਥੇ ਕਦੇ ਨਹੀਂ ਆਏ। ਕੋਈ ਦੱਸ ਸਕਦਾ ਹੱਥ ਖੜਾ ਕਰਕੇ? ਕਿਉਂ? ਉਹਨਾਂ ਦੇ ਦਿਲ ਦੇ ਅੰਦਰ ਲੋਕਾਂ ਦੇ ਪ੍ਰਤੀ ਕੋਈ ਦੁੱਖ ਦਰਦ ਨਹੀਂ ਹੈ। ਸੋ ਸਾਥੀਓ, ਤੁਸੀਂ ਇਸ ਠੰਡ ਦੇ ਮੌਸਮ 'ਚ ਅੱਜ ਵੱਖ-ਵੱਖ ਪਿੰਡਾਂ ਤੋਂ ਚਲਾ ਕੇ ਆਏ, ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਤੁਹਾਨੂੰ ਇਸ ਗੱਲ ਦੀ ਵਧਾਈ ਵੀ ਦੇਣਾ ਵੀ ਅੱਜ ਜਿਹੜੇ ਤੁਸੀਂ ਪਿਛਲੇ ਦਿਨਾਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਲੜਾਈ ਜਿਹੜੇ ਚੁਣਾਵ ਹੋਏ, ਬੜੇ ਡਟ ਕੇ ਲੜਾਈ ਲੜੀ। ਔਰ ਕਿਉਂਕਿ ਇਹ ਜਿਹੜੀ ਲੜਾਈ ਸੀ, ਇਹ ਸ਼ੁਰੂਆਤ ਸੀ, ਇਹ ਰਿਹਰਸਲ ਸੀ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਦੀ ਚੋਣ ਦੀ। ਤਾਂ ਤੁਸੀਂ ਜਿਹੜੇ ਲੰਗਰ ਲੰਗੋਟੇ ਹੈ, ਉਹ ਢਿੱਲੇ ਨਹੀਂ ਪਾਉਣੇ, ਇਹਨਾਂ ਨੂੰ ਕੱਸ ਕੇ ਰੱਖਣਾ। ਚਾਹੇ ਆਪਾਂ ਨੂੰ ਕਿਤੇ ਧਰਨਾ ਦੇਣਾ ਪਵੇ, ਅੰਦੋਲਨ ਕਰਨਾ ਪਵੇ, ਅਸੀਂ ਪੰਜ- ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਲੜਾਈ ਇਸੇ ਤਰੀਕੇ ਨਾਲ ਲੜਾਂਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।